Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਲਾਨਾ ਜੋੜ ਮੇਲੇ ਤੇ ਜਾਣ ਵਾਲੀਆਂ ਸੰਗਤਾਂ ਲਈ ਪਿੰਡ ਹੌਜ ਖਾਸ ਵਿੱਚ ਲਗਾਇਆ ਗਿਆ ਦਹੀਂ ਭੱਲੇ ਅਤੇ ਨਿੰਬੂ ਪਾਣੀ ਦਾ ਲੰਗਰ। ਇਹ ਲੰਗਰ ਹਰ ਸਾਲ ਬਾਬਾ ਬੁੱਢਾ ਸਾਹਿਬ ਜੀ ਪੈਦਲ ਜਾਣ ਵਾਲੀਆਂ ਸੰਗਤਾਂ ਲਈ ਲਗਾਇਆ ਜਾਂਦਾ ਹੈ। ਜਾਣਕਾਰੀ ਦਿੰਦੇ ਹੋਏ ਸੇਵਾਦਾਰਾਂ ਵੱਲੋਂ ਦੱਸਿਆ ਗਿਆ ਕਿ ਇਹ ਲੰਗਰ ਹਰ ਸਾਲ ਪਿੰਡ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਵੀਡੀਓ ਵੇਖਣ ਵਾਲੇ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਲੰਗਰ ਵਿੱਚ ਸਾਰੇ ਹਿੱਸਾ ਪਾਓ ਤਾਂ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਅ, ਲੰਗਰ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਪੈਦਲ ਯਾਤਰਾ ਜਾਣ ਵਾਲੀ ਸੰਗਤ ਵਾਸਤੇ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ ਹੌਜ ਖਾਸ ਦਾਣਾ ਮੰਡੀ ਦੇ ਕੋਲ। ਸੋ ਆਉਣ ਆਉਣ ਵਾਲੀ ਜਿੰਨੀ ਵੀ ਸੰਗਤ ਨੂੰ ਅਸੀਂ ਇੱਕ ਤਾਂ ਪਹਿਲਾਂ ਬੇਨਤੀ ਕਰਦੇ ਹਾਂ ਜੀ ਵੀ ਹਰੇਕ ਸੰਗਤ ਇੱਥੋਂ ਰੁਕ ਕੇ ਲੰਗਰ ਛਕ ਕੇ ਜਾਵੇ, ਚਾਹੇ ਉਹ ਟਰਾਲਿਆਂ ਤੇ ਜਾ ਰਹੀ ਹੈ, ਚਾਹੇ ਉਹ ਪੈਦਲ ਯਾਤਰਾ ਜਾ ਰਹੀ ਹੈ।
ਜੀ।
ਦੂਸਰੀ ਬੇਨਤੀ ਅਸੀਂ ਇਹ ਕਰਦੇ ਹਾਂ ਜੀ ਵੀ ਜਿੰਨਾ ਵੱਧ ਚੜ੍ਹ ਕੇ ਕੋਈ ਆਪਦਾ ਇੱਥੇ ਦਾਨ ਪਾ ਸਕਦਾ ਸੰਗਤਾਂ ਵਾਸਤੇ, ਉਹ ਜ਼ਰੂਰ ਪਾਵੇ, ਤੇ ਜਿੰਨਾ ਕੋਈ ਵੀਡੀਓ ਨੂੰ ਦੇਖ ਸਕੇ ਤੇ ਉਹ ਵੀਡੀਓ ਨੂੰ ਦੇਖ ਕੇ ਵੀ ਇੱਥੇ ਦਾਨ ਜ਼ਰੂਰ ਕਰੇ ਕਿ ਇਹ ਲੰਗਰ ਹਰ ਸਾਲ ਹੀ ਲਗਾਇਆ ਜਾਂਦਾ ਹੈ। ਅੱਜ ਇੱਕ ਅਕਤੂਬਰ ਨੂੰ ਵੀ ਅੱਜ ਇਹ ਲੰਗਰ ਚਾਲੂ ਹੋ ਗਿਆ ਜੀ ਤੇ ਕੱਲ੍ਹ ਸ਼ਾਮ ਤੱਕ ਲੰਗਰ ਜਿਹੜਾ ਕਿ ਚਲਾਇਆ ਜਾਏਗਾ ਜੀ।
ਇਹ ਆਉਣ ਜਾਣ ਵਾਲੀਆਂ ਸੰਗਤਾਂ ਵੀ ਹੈ ਜਾਂ ਖੁੱਲ੍ਹਾ ਲੰਗਰ ਹੈ? ਮੰਨ ਲਓ ਕੋਈ ਵੀ ਸ ਠੀਕ ਹੈ, ਤੇ ਬੜਾ ਵੱਡਾ ਉਪਰਾਲਾ ਹੁੰਦਾ ਇਹ ਲੰਗਰਾਂ ਦਾ।
ਖੁੱਲ੍ਹਾ ਲੰਗਰ ਆ ਜੀ।
ਵੈਸੇ ਤਾਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਪਰ ਜੇ ਗੱਲ ਕਰੀਏ ਸੰਯੋਗ ਦੀ ਤਾਂ ਸੰਯੋਗ ਕਿਦਾਂ ਦਾ ਹੈ?
ਸੰਯੋਗ ਬਹੁਤ ਵਧੀਆ ਜੀ, ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਜਿੰਨਾ ਵੱਧ ਚੜ੍ਹ ਕੇ ਕੋਈ ਸਹਿਯੋਗ ਕਰ ਸਕੇ ਤੇ ਬਹੁਤ ਵਧੀਆ ਜੀ ਉਹ ਤਾਂ।
ਜੀ।
ਹਾਂਜੀ, ਇਸ ਉਪਰਾਲੇ ਨੂੰ ਹੋਰ ਵੀ ਅੱਗੇ ਤੋਂ ਵੀ ਇੱਕ ਦੋ ਦਿਨ ਵਾਸਤੇ ਅੱਗੇ ਵੀ ਲਿਜਾਇਆ ਜਾ ਸਕੇ।
ਜੀ, ਜੇ ਗੱਲ ਕਰੀਏ ਕਈ ਵਾਰ ਸੋਸ਼ਲ ਮੀਡੀਆ ਤੇ ਆਪਾਂ ਅਕਸਰ ਵੇਖਦੇ ਹਾਂ ਕਿ ਅ, ਸੰਗਤਾਂ ਵੱਲੋਂ ਕਈ ਜਿਹੜੇ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਜ਼ਰੂਰ ਕਰਦੇ ਆ, ਕੀ ਮੈਸੇਜ ਦੇਣਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ?
ਦੇਖੋ ਜੀ, ਉਹ ਨਹੀਂ ਚਾਹੀਦਾ, ਹੁੱਲੜਬਾਜ਼ੀ ਬਿਲਕੁਲ ਨਹੀਂ ਚਾਹੀਦੀ। ਜੋ ਵੀ ਇਹ ਲੰਗਰ ਦੀ ਸੇਵਾ ਸਿਰਫ ਉਹੀ ਕਰੋ, ਕਿਸੇ ਤਰ੍ਹਾਂ ਦਾ ਕੋਈ ਗਲਤ ਕਮੈਂਟ ਬਾਕਸ ਵਿੱਚ ਕੁਛ ਵੀ ਨਾ ਕਰੋ ਤੁਸੀਂ।
ਜੀ।